ਲਓ ਜੀ, ਦੋਵਾਂ ਤਾਰਾਂ ਨੂੰ ਜੋੜ ਲਾਉਣ ਦਾ ਤਰੀਕਾ, ਦੋਵਾਂ ਤਾਰਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ, ਅਤੇ ਸਭ ਤੋਂ ਪਹਿਲਾਂ ਇਹਨਾਂ ਤਾਰਾਂ ਨੂੰ ਇਹ ਇੱਕ ਉਹ ਦੂਜੀ ਸਾਈਡ 'ਤੇ ਫੋਲਡ ਕਰਾਂਗੇ, ਘੁਮਾਵਾਂਗੇ, ਅਤੇ ਹੁਣ ਦੂਸਰੀ ਤਾਰ ਨੂੰ ਵੀ ਦੂਜੀ ਸਾਈਡ 'ਤੇ ਘੁਮਾਵਾਂਗੇ ਜੀ। ਠੀਕ ਹੈ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਕੱਸ ਕੇ ਫੁੱਲ ਤਰੀਕੇ ਦੇ ਨਾਲ, ਠੀਕ ਹੈ, ਇਹਨੂੰ ਫੁੱਲ ਘੁਮਾਉਣਾ, ਅਤੇ ਜਿਸ ਨਾਲ ਇਹ ਦੋਨੇ ਇੱਧਰਲੀ ਸਾਈਡ ਤੋਂ ਵੀ ਟਾਈਟ ਹੋ ਜਾਊਗੀ। ਅਤੇ ਹੁਣ ਦੂਜੀ ਸਾਈਡ ਤੋਂ ਵੀ ਇਸੇ ਤਰ੍ਹਾਂ ਘੁਮਾਵਾਂਗੇ, ਇਹ ਵੀ ਇਸੇ ਤਰ੍ਹਾਂ ਹੀ ਟਾਈਟ ਹੋ ਜਾਊਗੀ ਤਾਰ। ਠੀਕ ਆ ਜੀ, ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਇਹ ਪਲਾਸ ਦੀ ਮਦਦ ਦੇ ਨਾਲ ਨਾਲ ਕੀ ਕਰਾਂਗੇ, ਪਲਾਸ ਦੀ ਮਦਦ ਪਲਾਸ ਦੀ ਮਦਦ ਦੇ ਨਾਲ ਇਹਨੂੰ ਹੁਣ ਟਾਈਟ ਕਰਦੇ ਹਾਂ ਚੰਗੀ ਤਰ੍ਹਾਂ, ਫੁੱਲ ਐਵੇਂ ਕੱਸਣਾ ਦੋਨਾਂ ਪਲਾਸਾਂ ਦੀ ਮਦਦ ਨਾਲ, ਅਤੇ ਇਹ ਪੂਰੀ ਟਾਈਟ ਹੋ ਜਾਊਗੀ ਤਾਰ। ਅਤੇ ਇਹਨੂੰ ਹੁਣ ਆਪਸ ਵਿੱਚ ਥੋੜ੍ਹਾ ਜਿਹਾ ਅੱਗੋਂ ਸੈਂਟਰ ਜੋ ਮੋਟੀ ਸੀ ਇਹਨੂੰ ਥੋੜ੍ਹਾ ਨੱਪ ਦਬਾ ਦੇਵਾਂਗੇ, ਜੋ ਤਾਰ ਜੋ ਪੱਧਰੀ ਹੋ ਜਾਵੇਗੀ ਚੰਗੀ ਤਰ੍ਹਾਂ ਸਹੀ ਤਰੀਕੇ ਦੇ ਨਾਲ। ਠੀਕ ਆ ਜੀ, ਅਤੇ ਇਸ ਤਰ੍ਹਾਂ ਨੱਪ ਲੈਣਾ ਚਾਰੇ ਪਾਸਿਓਂ। ਅਤੇ ਹੁਣ ਥੋੜ੍ਹਾ ਜਿਹਾ ਇਹਨੂੰ ਦੇਖਦੇ ਹਾਂ ਵੀ ਆਹ ਦੇਖ ਖਿੱਚ ਕੇ, ਆਹ ਦੇਖੋ ਤਾਰ ਭੋਰਾ ਵੀ ਟੁੱਟ ਨਹੀਂ ਰਹੀ। ਸਾਡੀ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦੇਣਾ। ਓਕੇ, ਧੰਨਵਾਦ।